Punjab Police 2025 vacancy out ਹੋ ਚੁੱਕੀ ਹੈ ਆਫੀਸ਼ੀਅਲੀ ਤੌਰ ਤੇ। ਅੱਜ ਮਾਰਨਿੰਗ ਵੀ ਮੈਂ ਇੱਕ ਸ਼ੋਰਟ ਦੇ ਮਾਧਿਅਮ ਨਾਲ ਤੁਹਾਨੂੰ ਇਨਫੋਰਮ ਕਰ ਚੁੱਕਿਆ, ਆਪਣੇ ਅਲੱਗ-ਅਲੱਗ ਗਰੁੱਪਸ ਦੇ ਵਿੱਚ ਸ਼ੇਅਰ ਹੋ ਚੁੱਕੀ ਹੈ ਜਾਣਕਾਰੀ। ਤਾਂ ਐਕਚੁਅਲੀ ਦੇ ਵਿੱਚ ਤੁਸੀਂ ਆਪਣੀ 1746 ਪੋਸਟਾਂ ਦੇ ਵਿੱਚ ਕਿਵੇਂ ਜਗ੍ਹਾ ਪੱਕੀ ਕਰ ਸਕਦੇ ਹੋ? ਸਭ ਤੋਂ ਵੱਡੀ ਗੱਲ, ਜੋ ਭਰਤੀ ਹੈ ਪਲੱਸ 2 ਬੇਸ ਤੇ ਤੁਸੀਂ ਹੋਣੇ ਚਾਹੀਦੇ ਹੋ ਫਿਜ਼ੀਕਲੀ ਫਿਟ। ਤਾਂ ਅਗਰ ਤੁਸੀਂ ਇਹਨਾਂ ਚੀਜ਼ਾਂ ਲਈ ਤਿਆਰ ਹੋ, ਡਿਟੇਲ ਨੋਟੀਫਿਕੇਸ਼ਨ ਜੋ ਜਾਣਕਾਰੀਆਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਹੈ, ਕਿਉਂਕਿ ਕਈ ਵਾਰ ਅਸੀਂ ਪੇਪਰ ਨੂੰ ਦੇਖ ਕੇ ਤਾਂ ਅੱਗੇ ਵੱਧ ਜਾਂਦੇ ਹਾਂ, ਬਾਅਦ ਵਿੱਚ ਪ੍ਰੋਬਲਮਸ ਆਉਂਦੀਆਂ। ਹਰ ਇੱਕ ਛੋਟੀ ਤੋਂ ਛੋਟੀ ਚੀਜ਼ ਜੋ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਅੱਜ ਅੱਗੇ ਫਾਰਮ ਫਿਲਿੰਗ ਦਾ ਵੀ ਸੋਚਣ ਤੋਂ ਪਹਿਲਾਂ, ਤਾਂ ਉਹਨਾਂ ਦੇ ਬਾਰੇ ਵਿੱਚ ਮੈਂ ਤੁਹਾਨੂੰ ਜ਼ਰੂਰ ਤੋਂ ਦੱਸਣ ਜਾ ਰਿਹਾ ਗਾਇਸ, ਰਾਈਟ? ਤਾਂ 18 ਫਰਵਰੀ 2025 ਤੋਂ ਆਪਣਾ ਨਿਊ ਬੈਚ ਆ ਰਿਹਾ ਹੈ। ਪਹਿਲਾਂ ਵੀ ਦੋ ਬੈਚ 2025 ਵਿੱਚ ਨਿਕਲ ਚੁੱਕੇ ਹੈ। ਜਿਹੜੇ ਸਟੂਡੈਂਟਸ ਪਹਿਲਾਂ ਤੋਂ ਤਿਆਰੀ ਕਰ ਰਹੇ ਆ, ਬਹੁਤ ਵਧੀਆ, ਇੱਕ ਵਾਰ ਜੁੜਨਾ ਵੀ ਚਾਹੁੰਦੇ ਆ ਤਾਂ ਉਸ ਰਨਿੰਗ ਬੈਚ ਵਿੱਚ ਜੁੜ ਸਕਦੇ ਆ, ਨਹੀਂ ਤਾਂ 18 ਤਰੀਕ ਵਾਲੇ ਬੈਚ ਦੀ ਰਜਿਸਟ੍ਰੇਸ਼ਨ ਵੀ ਅੱਜ 1 ਵਜੇ ਤੋਂ ਬਾਅਦ ਬਾਅਦ ਜਿਹੜਾ ਹੈਗਾ ਦੁਪਹਿਰ ਸ਼ੁਰੂ ਹੋ ਜਾਣਗੀਆਂ ਜੀ। ਓਕੇ ਜੀ, ਤੇ ਓਲਡ ਸਟੂਡੈਂਟ ਲਈ ਹਮੇਸ਼ਾ ਦੀ ਤਰ੍ਹਾਂ ਨਾਲ ਸਪੈਸ਼ਲ ਡਿਸਕਾਊਂਟ ਹੋਏਗਾ, ਇਹ ਗੱਲ ਤਾਂ ਹੈਗੀ ਹੈ। ਬਾਕੀ ਇਹਨਾਂ ਚੀਜ਼ਾਂ ਲਈ ਮੈਂ ਤੁਹਾਨੂੰ ਡਿਟੇਲ ਵਿੱਚ ਅਲੱਗ ਤੋਂ ਵੀ ਦੱਸ ਦੇਣਾ, ਪਰ ਮੈਂ ਮੇਨ ਪਹਿਲਾਂ ਮੁੱਦੇ ਦੀ ਗੱਲ ਤੇ ਆ ਰਿਹਾ। ਇਹ ਹੈ ਆਪਣਾ ਆਫੀਸ਼ੀਅਲ ਨੋਟੀਫਿਕੇਸ਼ਨ 12 ਫਰਵਰੀ 2025, ਮਤਲਬ ਅੱਜ ਦੀ ਤਾਰੀਖ। ਬਹੁਤ ਹੀ ਚੰਗੀ ਨਿਊਜ਼ ਅੱਜ ਦੀ ਸਵੇਰ ਲੈ ਕੇ ਆਈ ਸੀ। ਓਪਨਿੰਗ ਡੇਟ 21 ਫਰਵਰੀ ਹੋਏਗੀ ਇਸ ਦੇ ਲਈ, ਤਾਂ ਬੁੱਧਵਾਰ ਦਾ, ਸੌਰੀ ਮਾਫ ਕਰਨਾ, ਸ਼ੁੱਕਰਵਾਰ ਦਾ ਦਿਨ, ਫਰਾਈਡੇ ਦਾ ਦਿਨ ਜਿਹੜਾ ਇਹਨਾਂ ਨੇ ਫਿਕਸ ਕੀਤਾ ਹੈ। ਸ਼ਾਮ 7 ਵਜੇ ਤੋਂ ਜਿਹੜਾ ਹੈਗਾ ਰਜਿਸਟ੍ਰੇਸ਼ਨ ਸਟਾਰਟ ਹੋਣਗੀਆਂ, ਪਰ ਸਾਨੂੰ ਕੋਈ ਇੰਨੀ ਜਲਦੀ ਵੀ ਨਹੀਂ ਕਰਨੀ ਹੈ ਤੇ ਬਹੁਤਾ ਲੇਟ ਇਸ ਡੇਟ ਤੱਕ ਵੀ ਨਹੀਂ ਜਾਣਾ 13 ਮਾਰਚ ਤੱਕ। ਅਸੀਂ ਇਹਦੇ ਵਿੱਚ ਵਿਚਕਾਰ ਵਾਲਾ ਸਮਾਂ ਸੰਭਾਲਦੇ ਹੋਏ ਅਸੀਂ ਕਰਾਂਗੇ ਆਪਦੀ ਫਾਰਮ ਫਿਲਿੰਗ, ਠੀਕ ਹੈ। ਹੈਲਪ ਡੈਸਕ ਨੰਬਰ ਦਿੱਤਾ ਹੋਇਆ ਹੈ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਲਈ, ਰਾਈਟ? ਵਰਕਿੰਗ ਆਵਰਸ ਮੈਂ ਹਾਲੇ ਤੱਕ ਨਹੀਂ ਦੇਖੇ ਇਹਨਾਂ ਦੀ ਇਸ ਨੋਟੀਫਿਕੇਸ਼ਨ ਦੇ ਵਿੱਚ, ਰਾਈਟ? ਇਸ ਤੋਂ ਇਲਾਵਾ ਗਾਇਸ, ਜੋ ਆਪਣੀਆਂ ਇਹ ਵੈਕੈਂਸੀਜ਼ ਹੈਗੀਆਂ ਹੈ, ਜੋ ਟੈਂਟੇਟਿਵ ਵੈਕੈਂਸੀਜ਼ 10,000 ਵੈਕੈਂਸੀਜ਼ ਜੋ ਸੁਣੀਆਂ ਜਾ ਰਹੀਆਂ ਸੀ ਲਗਾਤਾਰ, ਉਹਦੇ ਵਿੱਚੋਂ constable ਦਾ ਪਾਰਟ ਸਾਡੇ ਸਾਹਮਣੇ ਆ ਚੁੱਕਿਆ, ਉਹਦਾ ਡਿਟੇਲ ਨੋਟੀਫਿਕੇਸ਼ਨ ਆ ਚੁੱਕਿਆ ਹੈ, ਰਾਈਟ? ਤਾਂ ਇੱਕ ਚੰਗੀ ਸਿਲੈਕਸ਼ਨ ਜਿਹੜੀ ਹੈਗੀ ਹੈ ਉਹ ਤੁਸੀਂ ਆਪਣੀ ਇੱਥੋਂ ਕਰ ਸਕਦੇ ਹੋ ਜੇ ਤੁਸੀਂ ਇਸ ਤੇ ਇੱਛੁਕ ਹੈਗੇ ਹੋ, ਰਾਈਟ? ਐਂਡ ਇਹ ਉਹ ਪ੍ਰੋਪਰ ਵੈਕੈਂਸੀਜ਼ ਦੀ ਵੰਡ ਹੈ, 533 ਵੈਕੈਂਸੀਜ਼ ਜੋ ਜਨਰਲ ਕੋਟੇ ਦੇ ਤਹਿਤ ਜਾ ਰਹੀਆਂ ਹੈ, ਉਹੀ ਨੰਬਰ ਟੋਟਲ ਮਿਲਾ ਕੇ 1746 ਹੋ ਜਾ ਰਿਹਾ ਹੈ, ਜੋ 2023 2024 ਵਿੱਚ ਵੀ ਅਸੀਂ ਦੇਖਿਆ ਤੇ ਹੁਣ 2025 ਵਿੱਚ ਵੀ ਉਹੀ ਰਿਪੀਟ ਹੈ। ਬਾਕੀ ਇੱਕ ਚੀਜ਼ ਤਾਂ ਵਧੀਆ ਗੱਲ ਹੈ ਕਿ ਭਗਵੰਤ ਮਾਨ ਸਰਕਾਰ ਪੰਜਾਬ ਪੁਲਿਸ ਦੀ ਵੈਕੈਂਸੀ ਦਾ ਪ੍ਰੋਪਰ ਨਿਕਾਲਦੀ ਜਾ ਰਹੀ ਹੈ ਤੇ ਪਟਵਾਰੀ ਵੀ ਤਿਆਰ ਹੈ, ਪਟਵਾਰੀ ਵੀ ਅੱਗੇ ਬਹੁਤ ਜਲਦੀ ਹੋਏਗਾ। 410 ਵੂਮਨ ਲਈ ਰਿਜ਼ਰਵਡ ਹੈ। ਭਾਈ, ਜਿਹੜੀਆਂ ਲੜਕੀਆਂ ਫਿਜ਼ੀਕਲ ਦੀਆਂ ਟਰਮਸ ਐਂਡ ਕੰਡੀਸ਼ਨ ਨੂੰ ਪੂਰੀਆਂ ਕਰਨ ਲਈ ਤਿਆਰ ਹੈ, ਤਾਂ ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ, ਲੜਕੀਆਂ ਲਈ ਮੈਂ ਤਾਂ ਕਹੂੰਗਾ ਜ਼ਿਆਦਾ ਸੁਨਹਿਰਾ ਮੌਕਾ ਹੈ, ਕਿਉਂਕਿ ਲੜਕੀਆਂ ਐਦਾਂ ਹੈ ਕਿ ਪੰਜਾਬ ਪੁਲਿਸ ਦੇ ਵਿੱਚ ਇੱਕ ਭਰਮ ਬਣੇ ਹੋਏ ਆ ਪੁਰਾਣੇ, ਹੈ ਨਾ, ਉਹਨੂੰ ਥੋੜਾ ਜਿਹਾ ਤੋੜੋ, ਉਹਦੇ ਤੋਂ ਅੱਗੇ ਨਿਕਲੋ, ਰਾਈਟ? ਸੋ ਮੈਂ ਲੜਕੀਆਂ ਨੂੰ ਸਪੈਸ਼ਲੀ ਪ੍ਰੈਫਰ ਕਰਨਾ ਚਾਹੂੰਗਾ ਤੇ ਸਾਰੀਆਂ ਲੜਕੀਆਂ ਲਈ ਇਹ ਕੋਰਸ, ਕਿਉਂਕਿ ਜਿਹੜਾ ਸਾਡਾ ਬੈਚ ਆ ਰਿਹਾ 18 ਤਰੀਕ ਨੂੰ, ਉਹ ਲੜਕੀਆਂ ਨੂੰ ਕ੍ਰੈਡਿਟਡ ਹੈ, ਤਾਂ ਜਸਟ 999 ਦਾ ਹੋਏਗਾ ਸਭ ਲੜਕੀਆਂ ਲਈ, ਠੀਕ ਹੈ? ਆਨਲਾਈਨ ਕੋਰਸ ਤੇ ਆਫਲਾਈਨ ਕੋਰਸ ਵੀ ਬੜਾ ਨੋਮੀਨਲ ਜਿਹੇ ਚਾਰਜੇਸ ਦੇ ਨਾਲ ਸ਼ੁਰੂ ਕੀਤਾ ਜਾ ਰਿਹਾ ਹੈ। ਅਗਰ ਮੈਂ ਗੱਲ ਕਰਾਂ ਜ਼ਰਾ ਤਾਂ ਇਸ ਦੇ ਨਾਲ ਹੀ ਜੋ ਕਿ ਤੁਹਾਡੇ ਲਈ ਅਗਰ ਤੁਸੀਂ ਦੇਖਦੇ ਹੋਏ ਚੱਲਦੇ ਹੋ, ਜੋ ਟੋਟਲ ਟੈਂਟੇਟਿਵ ਵੈਕੈਂਸੀਜ਼ ਹੈਗੀਆਂ ਹੈ constable ਦੀਆਂ ਆਰਮਡ ਪੁਲਿਸ ਕੈਡਰ ਦੇ ਵਿੱਚ, ਰਾਈਟ, ਐਕਸਕਲੂਸਿਵ ਕਰਦੇ ਹੋਏ ਕਿਹਨਾਂ ਨੂੰ? ਸਪੋਰਟਸ ਪਰਸਨ ਨੂੰ ਗਾਇਸ, ਰਾਈਟ? ਤਾਂ ਸਪੋਰਟਸ ਪਰਸਨ ਨੂੰ ਐਕਸਕਲੂਡ ਕਰਦੇ ਹੋਏ ਤਾਂ ਜੋ ਵੀ ਹੈ ਸਾਰੇ ਦਾ ਸਾਰਾ ਇੱਥੇ ਮੈਂਸ਼ਨ ਕਰ ਦਿੱਤਾ ਗਿਆ ਹੈ। ਇਹ ਤੁਸੀਂ ਬਾਕੀ ਵੀ ਸਾਰੀਆਂ ਦੀ ਸਾਰੀਆਂ ਵੈਕੈਂਸੀਜ਼, ਉਹਨਾਂ ਦੀ ਜਿਹੜੀ ਕਲਾਸੀਫਿਕੇਸ਼ਨ ਇੱਥੋਂ ਜਿਹੜੀ ਹੈਗੀ ਹੈ, ਉਹ ਤੁਸੀਂ ਦੇਖ ਪਾ ਸਕਦੇ ਹੈਗੇ ਹੋ, ਰਾਈਟ? ਅੱਗੇ ਜੋ ਸਾਨੂੰ ਦੇਖਣ ਨੂੰ ਮਿਲ ਜਾ ਰਿਹਾ ਹੈ, ਬਾਕੀ ਦੀਆਂ ਵੀ ਬਾਕੀ ਟਰਮਸ ਐਂਡ ਕੰਡੀਸ਼ਨ ਦੇ ਵਿੱਚ ਪੇ ਸਕੇਲ ਵੀ ਤੁਹਾਡੇ ਲਈ ਆ ਰੱਖਿਆ ਹੈ, ਰਾਈਟ? ਪੇ ਸਕੇਲ 19,900 ਰੁਪਏ, ਜਿਹੜਾ ਕਿ ਸਟਾਰਟਿੰਗ ਵਾਲੇ 3 ਸਾਲਾਂ ਲਈ ਰਹਿਣ ਵਾਲਾ ਹੈ, ਤੇ ਬਾਕੀ ਵੀ ਤੁਹਾਨੂੰ ਉਹ ਚੀਜ਼ਾਂ ਉਦਾਂ ਹੀ ਦੇਖ ਕੇ ਚੱਲਣੀਆਂ ਹੈ। ਰਿਜ਼ਰਵੇਸ਼ਨ ਵਾਲੀ ਸਾਈਡ ਤੇ ਵੀ ਤੁਹਾਡਾ ਮੈਂ ਧਿਆਨ ਜ਼ਰੂਰ ਤੋਂ ਦਿਲਾ ਦਿੰਦਾ, ਕਿਉਂਕਿ ਰਿਲੈਕਸੇਸ਼ਨ ਜਿਨ੍ਹਾਂ ਨੂੰ ਹੈਗੀ ਹੈ, ਉਹ ਵੀ ਸਾਨੂੰ ਦੇਖ ਕੇ ਚੱਲਣੀ ਹੈ। ਏਜ ਬੜੀ ਇੰਪੋਰਟੈਂਟ ਹੈ, ਮਿਨੀਮਮ ਏਜ 18 ਸਾਲ ਹੈ ਤੇ ਵੱਧੋ ਵੱਧ ਏਜ ਜਿਹੜੀ ਹੈਗੀ ਹੈ 28 ਸਾਲ ਹੈਗੀ ਹੈ, ਤੇ 5 ਸਾਲ ਦੀ ਰਿਲੈਕਸੇਸ਼ਨ ਹੈਗੀ ਹੈ ਜਿਹੜੀ ਕਿ ਐਸਸੀ ਬੈਕਵਰਡ ਕਲਾਸਿਸ ਦੇ ਸਟੂਡੈਂਟਸ ਹੈਗੇ ਹੈ, ਰਾਈਟ, ਉਹਨਾਂ ਦੇ ਲਈ ਇਹ ਏਜ 33 ਸਾਲ ਹੈ। ਤੇ ਇਹ ਏਜ ਕਦੋਂ ਤੋਂ ਕਾਊਂਟ ਕੀਤੀ ਜਾਏਗੀ, ਇਹ ਬੜਾ ਇੰਪੋਰਟੈਂਟ ਹੁੰਦਾ ਹੈ, ਕਿਉਂਕਿ ਏਜ ਲਿਮਿਟ ਬੜੀ ਇੰਪੋਰਟੈਂਟ ਦੇਖੀ ਜਾਂਦੀ ਹੈ। ਇਸ ਡੇਟ ਤੋਂ 1 ਜਨਵਰੀ 2025, ਫਿਰ ਕਿ ਬਸ ਤੁਸੀਂ ਇਸ ਡੇਟ ਨੂੰ ਇੰਨੇ ਸਾਲਾਂ ਦੇ ਹੋਣੇ, ਇਸ ਤੋਂ ਘੱਟ ਸਾਲਾਂ ਦੇ ਹੋਣੇ ਚਾਹੀਦੇ ਹੋ, ਬਸ ਉਸ ਤੋਂ ਬਾਅਦ ਤੁਸੀਂ ਐਲੀਜੀਬਲ ਹੋ। ਫਿਰ ਭਾਵੇਂ ਪੋਸਟ ਜਦੋਂ ਤੱਕ ਮਰਜ਼ੀ ਭਰੀ ਜਾਏ, ਰਾਈਟ? ਤੁਸੀਂ ਬਸ ਫਾਰਮ ਫਿਲ ਕਰ ਦੋਗੇ ਤਾਂ ਡਨ ਹੋ ਇਸ ਏਜ ਦੇ ਅਕੋਰਡਿੰਗ। ਐਜੂਕੇਸ਼ਨਲ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਪਲੱਸ 2 ਚਾਹੀਦੀ ਹੈ ਜਸਟ ਤੁਹਾਨੂੰ, ਰਾਈਟ, ਜਿਹੜੀ ਕਿ ਮਿਨੀਮਮ ਕੁਆਲੀਫਿਕੇਸ਼ਨ ਹੈ। ਮੈਟ੍ਰਿਕੂਲੇਸ਼ਨ ਪੰਜਾਬੀ ਦੇ ਨਾਲ ਹੋਣੀ ਚਾਹੀਦੀ ਹੈਗੀ ਹੈ ਕੰਪਲਸਰੀ ਸਬਜੈਕਟ ਦੇ ਤੌਰ ਤੇ, ਰਾਈਟ? ਜਾਂ ਇਲੈਕਟਿਵ ਸਬਜੈਕਟਸ ਕੀਤੇ ਹੋਏ ਹੋਣ ਤੁਸੀਂ, ਉਹ ਵੀ ਜਿਹੜਾ ਹੈਗਾ ਚੱਲ ਹੀ ਜਾਏਗਾ। ਉਹ ਵੀ ਕਹਿ ਰਹੇ ਆ, ਕਹਿੰਦੇ ਇਹ ਸਭ ਕੁਝ ਵੀ 1 ਜਨਵਰੀ 2025 ਤੋਂ ਪਹਿਲਾਂ ਪਹਿਲਾਂ ਹੋਣਾ ਚਾਹੀਦਾ। ਇਹ ਨਹੀਂ ਵੀ ਸਰ ਮੈਂ ਮਾਰਚ ਵਿੱਚ ਪਾਸ ਕਰ ਲਾਂ ਤਾਂ ਮੈਂ ਹੋ ਜਾਵਾਂਗਾ। ਫਿਜ਼ੀਕਲ ਸਟੈਂਡਰਡ, ਮੇਲ ਜਿਨ੍ਹਾਂ ਨੂੰ 5 ਫੁੱਟ 7 ਇੰਚ ਹਾਈਟ ਚਾਹੀਦੀ ਹੈ, ਫੀਮੇਲ ਜਿਨ੍ਹਾਂ ਨੂੰ 5 ਫੁੱਟ 2 ਇੰਚ ਹਾਈਟ ਚਾਹੀਦੀ ਹੈ, ਰਾਈਟ, ਉਹਨਾਂ ਦੇ ਲਈ ਗੱਲ ਕੀਤੀ ਗਈ ਹੈ। ਅਗਰ ਅਸੀਂ ਇੱਥੋਂ ਵੀ ਗੱਲ ਕਰਦੇ ਹੋਏ ਚੱਲ ਰਹੇ ਹਾਂ ਜ਼ਰਾ, ਜੋ ਸਿਲੈਕਸ਼ਨ ਪ੍ਰੋਸੈਸ ਹੋਏਗਾ ਉਹ ਰਿਟਨ ਦੋ ਸਟੇਜਿਸ ਵਿੱਚ ਪਹਿਲਾਂ ਤਾਂ ਹੋਏਗਾ, ਤਾਂ ਸਟੇਜ 1, ਸਟੇਜ 2, ਸਟੇਜ 3, ਇਹ ਤਿੰਨ ਸਟੇਜੇਸ ਵੀ ਮੈਂਸ਼ਨ ਹੈਗੀਆਂ। ਜਿਹੜੀ ਸਟੇਜ 1 ਹੈਗੀ ਹੈ, ਉਹ ਕੰਪਿਊਟਰ ਬੇਸਡ ਟੈਸਟ ਹੈਗਾ ਹੀ ਹੈ, ਰਾਈਟ, ਜਿੱਥੇ ਕਿ ਤੁਹਾਡੇ ਕੋਲ MCQs ਹੈਗੇ ਹੈ। ਸਟੇਜ 2 ਜਿੱਥੇ ਫਿਜ਼ੀਕਲ ਸਕਰੀਨਿੰਗ ਟੈਸਟ ਹੈ, ਉਹ ਵੀ ਤੁਹਾਨੂੰ ਮੈਂ ਦਿਖਾ ਦੇ ਰਿਹਾ। Computer based test paper 1, paper 2 ਦੋ ਹੋਣਗੇ। ਪੇਪਰ 1 ਤੁਹਾਡਾ ਮੇਨ ਪੇਪਰ ਹੈ, ਜਿੱਥੇ 100 ਕੁਐਸਚਨ ਜਿਹੜੇ ਹੈਗੇ ਹੈ, ਉਹ ਐਗਜ਼ੈਕਟਲੀ ਜਿਹੜਾ ਹੈਗਾ ਤੁਹਾਡੇ ਲਈ ਉਹ ਰਹਿਣਗੇ, ਰਾਈਟ। ਤਾਂ 100 ਕੁਐਸਚਨ ਦਾ ਜਿਹੜਾ ਪਾਰਟ ਹੈਗਾ ਹੈ, ਉਹ ਤੁਹਾਡੇ ਲਈ ਪ੍ਰੋਪਰਲੀ ਉਦਾਂ ਹੀ ਰਹੇਗਾ ਜਿਹੜਾ ਕਿ ਉਹਦੇ ਵਿੱਚ ਦੇਖਿਆ ਜਾਊਗਾ। ਇਸ ਤੋਂ ਬਿਨਾਂ ਦੀ ਗੱਲ ਕਰਾਂ ਜ਼ਰਾ, ਤਾਂ ਜਿਹੜਾ ਤੁਹਾਡੇ ਕੋਲ ਦੂਸਰਾ ਪਾਰਟ ਹੈ, ਉਹਦੇ ਵਿੱਚ 50 ਕੁਐਸਚਨ ਜਿਹੜੇ ਹੈਗੇ ਆ, ਉਹ ਰਹਿਣ ਵਾਲੇ ਆ ਪੇਪਰ A ਦੇ ਤੌਰ ਤੇ, ਰਾਈਟ। ਤਾਂ ਉਹਨਾਂ ਨੂੰ ਜਿਹੜਾ ਹੈਗਾ ਤੁਸੀਂ ਉਹ ਇੱਥੇ ਦੇਖ ਸਕਦੇ ਹੈਗੇ ਹੋ। ਇਸ ਤੋਂ ਬਾਅਦ ਗਾਇਜ਼, ਨਾਰਮਲਾਈਜੇਸ਼ਨ ਦੇ ਰੂਲਸ ਤਾਂ ਜਿੱਦਾਂ ਦੇ ਹੁੰਦੇ ਹੈਗੇ ਆ, ਤਾਂ ਉਹ ਤੁਹਾਡੇ ਲਈ ਉਦਾਂ ਹੀ ਫੋਲੋ ਹੋਣਗੇ। ਫਿਜ਼ੀਕਲ ਸਕਰੀਨਿੰਗ ਟੈਸਟ ਲਈ ਥੋੜਾ ਅਵੇਅਰ ਤੁਹਾਨੂੰ ਕਰਨਾ ਚਾਹੂੰਗਾ, ਜਿਵੇਂ ਕਿ ਲੜਕਿਆਂ ਨੂੰ 1600 ਮੀਟਰ ਕੰਪਲੀਟ ਕਰਨਾ ਹੈ 6.5 ਮਿੰਟ ਵਿੱਚ। ਲੌਂਗ ਜੰਪ, ਹਾਈ ਜੰਪ ਲਈ ਤਿੰਨ ਤਿੰਨ ਚਾਂਸ ਹੈਗੇ ਆ, ਰੇਸ ਲਈ ਸਿੰਗਲ ਚਾਂਸ ਹੈ। ਐਕਸ ਸਰਵਿਸਮੈਨ ਨੂੰ ਥੋੜੀ ਰਿਲੈਕਸੇਸ਼ਨ ਹੈ। ਫੀਮੇਲ ਕੈਂਡੀਡੇਟਸ ਲਈ ਅਗਰ ਅਸੀਂ ਗੱਲ ਕਰਕੇ ਚੱਲਦੇ ਹੈਗੇ ਆ, ਤਾਂ 800 ਮੀਟਰ ਦੀ ਜਿਹੜੀ ਰੇਸ ਹੈਗੀ ਹੈ, ਉਹ ਕੰਪਲੀਟ ਕੀਤੀ ਜਾਣੀ ਚਾਹੀਦੀ ਹੈ 4.5 ਮਿੰਟਸ ਦੇ ਵਿੱਚ, ਰਾਈਟ। ਜਾਂ ਬਾਕੀ ਦੀਆਂ ਵੀ ਜੋ ਸਾਰੀਆਂ ਟਰਮਸ ਐਂਡ ਕੰਡੀਸ਼ਨ ਹੈ, ਉਹ ਸਾਰੀਆਂ ਤੁਹਾਡੇ ਲਈ ਇੱਥੇ ਮੈਂਸ਼ਨ ਹੈ। ਬਾਕੀ ਤਾਂ ਮੇਨ ਚੀਜ਼ਾਂ ਤੁਹਾਡੇ ਲਈ ਕਵਰ ਹੋ ਗਈਆਂ ਤੇ ਜੋ ਮੈਡੀਕਲ ਐਗਜ਼ਾਮੀਨੇਸ਼ਨ ਸਰਟੀਫਿਕੇਟ ਵੈਰੀਫਿਕੇਸ਼ਨ ਜਾਂ ਕਰੈਕਟਰ ਤੁਹਾਨੂੰ ਵੈਰੀਫਿਕੇਸ਼ਨ ਕਰਵਾਉਣੀ ਪਏਗੀ, ਰਾਈਟ, ਵੈਰੀਫਿਕੇਸ਼ਨ ਆਫ ਸਰਟੀਫਿਕੇਟਸ, ਇਹ ਸਾਰਾ ਤੁਹਾਨੂੰ ਇੱਥੇ ਦੱਸਿਆ ਗਿਆ ਹੈ। ਇਹ ਤੁਹਾਡੀ ਫੀਸ ਹੈ, ਐਪਲੀਕੇਸ਼ਨ ਫੀਸ ਜਿਹੜੀ ਕਿ ਤੁਹਾਡੇ ਲਈ ਰਹੇਗੀ। ਤਾਂ ਜਿਹੜੀ ਹੈਗੀ ਹੈ, ਬਾਕੀ ਪੇਪਰਸ ਦੇ ਕੰਪੈਰੀਟਿਵਲੀ ਅਗਰ ਤੁਸੀਂ ਦੇਖੋਗੇ ਤਾਂ ਠੀਕ ਹੈ ਜਿਹੜੀ ਫੀਸ ਰੱਖੀ ਗਈ ਹੈ। ਤਾਂ ਉਹਨਾਂ ਸਭ ਕੈਟਾਗਰੀਜ਼ ਲਈ ਜਨਰਲ ਲਈ 550 ਹੈ, ਬਾਕੀਆਂ ਲਈ ਵੀ ਸਾਰੇ ਦਾ ਸਾਰਾ ਇਕਨੋਮਿਕਲ ਵੀਕਰ ਸੈਕਸ਼ਨ ਲਈ ਵੀ 550 ਹੈ ਤੇ ਐਗਜ਼ਾਮੀਨੇਸ਼ਨ ਫੀਸ ਉਹਨਾਂ ਦੇ ਲਈ 150 ਹੈ, ਬਟ ਐਗਜ਼ਾਮੀਨੇਸ਼ਨ ਫੀਸ ਜਨਰਲ ਲਈ 650 ਹੈ। ਤਾਂ ਅਰੇ ਨਹੀਂ, ਮੈਂ ਐਗਜ਼ਾਮੀਨੇਸ਼ਨ ਫੀਸ ਇਗਨੋਰ ਕਰ ਰਿਹਾ ਸੀਗਾ, ਤਾਂ ਫੀਸ ਤਾਂ ਪੂਰੀ ਆਪਦੀ ਲੈ ਹੀ ਰਹੇ ਆ। ਤਾਂ 1200 ਰੁਪਏ ਜਨਰਲ, ਬਾਕੀ ਠੀਕ ਹੈ ਜੀ। ਐਗਜ਼ਾਮ ਤੇ ਖਰਚਾ ਵੀ ਕਾਫੀ ਹੋ ਜਾਂਦਾ ਹੈ, ਇਹਦੇ ਵਿੱਚ ਵੀ ਇਗਨੋਰ ਕਰਨ ਵਾਲੀ ਗੱਲ ਨਹੀਂ ਹੈ ਕਿ ਇਹ ਗੱਲ ਨਹੀਂ ਹੈ ਕਿ ਸਾਰਾ ਉਹਨਾਂ ਦੀ ਪੋਕਟ ਵਿੱਚ ਹੀ ਜਾਣਾ। ਬਹੁਤ ਵੱਡੇ ਲੈਵਲ ਤੇ ਖਰਚੇ ਹੁੰਦੇ ਆ, ਏਜੰਸੀਜ਼ ਹੈ। ਬਾਕੀ ਆ ਤੁਹਾਨੂੰ ਡਾਕੂਮੈਂਟਸ ਜਿਹੜੇ ਕਿ ਤੁਸੀਂ ਵਰਤ ਸਕਦੇ ਹੈਗੇ ਹੋ। ਮਤਲਬ ਇਹ ਸਾਰਾ ਡਿਟੇਲ ਨੋਟੀਫਿਕੇਸ਼ਨ ਆਪਣਾ ਤੁਹਾਨੂੰ ਆਪਣੇ ਟੈਲੀਗ੍ਰਾਮ ਚੈਨਲ ਤੇ ਮਿਲ ਜਾਏਗਾ। ਇਹ ਹੈਲਪ ਡੈਸਕ ਨੰਬਰ ਹੈ। 21 ਫਰਵਰੀ ਤੋਂ ਰਜਿਸਟ੍ਰੇਸ਼ਨ ਸਟਾਰਟ ਹੋ ਰਹੀ ਹੈ, ਫਿਰ ਤੋਂ ਮੈਂ ਤੁਹਾਨੂੰ ਇਨਫੋਰਮ ਕਰਦਾ। ਤੇ ਦੂਸਰੀ ਅਗਲੀ ਵੱਡੀ ਗੱਲ ਜਿਹੜੀ ਹੈਗੀ ਹੈ ਕਿ 18 ਫਰਵਰੀ ਤੋਂ ਆਪਣਾ ਬੈਚ ਵੀ ਆ ਰਿਹਾ ਹੈ। ਸਭ ਤੋਂ ਵੱਡੀ ਗੱਲ ਗਾਇਸ, ਪੇਡ ਕੋਰਸ ਦਾ ਹਿੱਸਾ ਬਣਨਾ ਜਾਂ ਨਾ ਬਣਨਾ, ਉਹ ਬਾਅਦ ਦੀ ਗੱਲ ਹੈ। ਤੇ ਇੱਕ ਚੀਜ਼ ਹੋਰ ਹੈ ਕਿ ਚਲੋ ਫ੍ਰੀ WhatsApp group ਦਾ ਹਿੱਸਾ ਵੀ ਬਣਨਾ ਹੈ ਤੁਹਾਨੂੰ, ਤੇ 6 ਮਹੀਨੇ ਦਾ ਬੈਚ ਜਿਹੜਾ ਹੈਗਾ ਜਸਟ 1499। ਪੂਰੀ ਉਮੀਦ ਹੈ ਕਿ ਉਦੋਂ ਤੱਕ ਪੇਪਰ ਹੋ ਜਾਏਗਾ, ਉਸ ਦੇ ਆਸ-ਪਾਸ ਜਾ ਕੇ ਪੇਪਰ ਹੋ ਜਾਏਗਾ। 2023 ਦਾ ਪੇਪਰ ਵੀ ਅਸੀਂ ਮਤਲਬ ਅਗਸਤ ਤੱਕ ਜਾਂਦੇ ਹੋਏ ਦੇਖਿਆ ਸੀਗਾ, ਤਾਂ ਉਹ ਬੜਾ ਈਜ਼ੀਲੀ ਉੱਥੋਂ ਹੋਇਆ ਸੀਗਾ। ਤੇ ਅਗਰ ਕੋਈ 5-10 ਦਿਨਾਂ ਦਾ ਗੈਪ ਵੀ ਹੁੰਦਾ ਤਾਂ ਅਸੀਂ ਬੜੇ ਆਰਾਮ ਨਾਲ ਤੁਹਾਡੇ ਲਈ ਕਰਵਾਵਾਂਗੇ। ਤੇ ਓਲਡ ਸਟੂਡੈਂਟਸ ਨੂੰ ਇੱਥੇ 500 ਦਾ ਡਿਸਕਾਊਂਟ ਹੋਊਗਾ। ਸਾਰੇ ਓਲਡ ਸਟੂਡੈਂਟਸ ਲਈ ਇਹ ਬੈਚ ਜਸਟ 999 ਦਾ ਹੋਏਗਾ, ਰਾਈਟ? ਐਂਡ ਇਹ ਸਪੈਸ਼ਲ ਆਫਰ ਜਿਹੜਾ ਹੈਗਾ, ਅਗਰ ਕੋਈ 1 ਇਅਰ ਲਈ ਜਾਣਾ ਚਾਹੁੰਦਾ ਤਾਂ ਉਹ ਆਪਦਾ ਬੈਚ ਦਾ ਦੇਖ ਸਕਦਾ ਹੈ, ਵੈਲਿਡਿਟੀ ਉਦਾਂ ਦੀ ਰਹੇਗੀ। ਬਾਕੀ ਗਾਇਜ਼, ਤੁਸੀਂ ਆਪਣੀਆਂ ਨਵੀਆਂ ਅਪਡੇਟਸ ਪ੍ਰਾਪਤ ਕਰਦੇ ਰਹਿਣ ਲਈ, ਫ੍ਰੀ ਸਟੱਡੀ ਮਟੀਰੀਅਲ ਪ੍ਰਾਪਤ ਕਰਦੇ ਰਹਿਣ ਲਈ, ਤੁਸੀਂ ਐਸੇ ਪੈਟਰਨ ਤੇ ਤੁਸੀਂ ਜਸਟ ਗਾਇਜ਼, ਕਿਉਂਕਿ ਹਰ ਇੱਕ ਛੋਟੀ ਤੋਂ ਛੋਟੀ ਅਪਡੇਟ ਤੁਸੀਂ ਅਕੈਡਮੀ ਦੇ ਚੈਨਲ ਨਾਲ ਜੁੜੇ ਰਹਿ ਕੇ ਪ੍ਰਾਪਤ ਕਰ ਸਕਦੇ ਹੋ। ਆਪਣਾ ਪਿਆਰਾ ਜਿਹਾ ਨਾਮ ਲਿਖੋ, ਸ਼ਹਿਰ ਜਿੱਥੋਂ ਬਿਲੋਂਗ ਕਰਦੇ ਹੋ। ਪੇਪਰ ਦੇ ਵਿੱਚ, ਕੋਰਸ ਦੇ ਵਿੱਚ ਤੁਸੀਂ ਲਿਖੋਗੇ Punjab Police constable, ਹੈ ਨਾ, ਜਾਂ ਜਿਸ ਵੀ ਪਾਰਟ ਲਈ ਆ ਰਹੇ ਹੋ, ਪੰਜਾਬ ਪਟਵਾਰੀ ਲਈ ਆ ਰਹੇ ਹੋ, ਜੈਂਡਰ ਲਿਖੋਗੇ, ਦਿੱਤੇ ਗਏ ਨੰਬਰ ਤੇ WhatsApp ਕਰੋਗੇ, ਜਿੰਨਾ ਜਲਦੀ ਹੋ ਸਕੇਗਾ ਫ੍ਰੀ WhatsApp ਦਾ ਹਿੱਸਾ ਬਣਾਇਆ ਜਾਊਗਾ। ਤੁਸੀਂ ਟੈਟ ਬਜ਼ਰ ਅਕੈਡਮੀ ਜਾਂ ਆਪਣਾ Punjab Buzzer, ਦੋਨੋਂ ਹੀ ਚੈਨਲ ਆਪਣੇ ਜਿਹੜੇ ਕੀ ਹੈ, ਟੈਟ ਬਜ਼ਰ ਜਿਹੜਾ ਕਿ ਸਪੈਸੀਫਿਕਲੀ ਟੀਚਿੰਗ ਸਾਈਡ ਤੇ ਇੱਕ ਪਾਰਟੀਸ਼ਨ ਉਸਦੀ ਹੈ ਤੇ Punjab Buzzer Punjab government jobs ਲਈ। ਸੋ ਦੋਨੋਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਤੇ ਫਰਦਰ ਅਪਡੇਟਸ ਲਈ ਤੁਹਾਡੇ ਲਈ ਜੋ ਡੈਮੋਸ ਹੋਣਗੇ ਬੈਚ ਤੇ, ਉਹ ਵੀ ਸਾਰੇ ਪ੍ਰੋਪਰ ਵਨ ਬਾਈ ਵਨ ਤੁਹਾਡੇ ਲਈ ਹੋਣਗੇ। ਸੋ ਗਾਇਜ਼, ਜ਼ਰੂਰ ਤੋਂ ਤੁਸੀਂ ਅੱਗੇ ਦੀ ਕੋਈ ਵੀ ਜਾਣਕਾਰੀ ਲਈ ਤੁਸੀਂ ਸਾਡੇ ਹੈਲਪਲਾਈਨ ਨੰਬਰਸ ਤੇ ਕੰਟੈਕਟ ਕਰ ਸਕਦੇ ਹੋ, ਜੋ ਤੁਹਾਨੂੰ ਸਕਰੀਨ ਤੇ ਵੀ ਨਜ਼ਰ ਆ ਹੀ ਰਹੇ ਹੈ ਜੀ। ਓਕੇ ਜੀ, ਬਾਕੀ ਹੋਰ ਵੀ ਤੁਹਾਡਾ ਕੋਈ ਸਵਾਲ ਹੋਵੇ, ਕਮੈਂਟ ਬਾਕਸ 'ਤੇ ਜ਼ਰੂਰ ਤੋਂ ਤੁਸੀਂ ਪੁੱਛ ਸਕਦੇ ਹੋ। Thank you so much.